ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਤਲਵੰਡੀ ਸਾਬੋ ਟਰੈਕਟਰਾਂ ਦੀ ਸਾਰਿਆਂ ਨਾਲੋਂ ਵੱਡੀ ਮੰਡੀ ਤੇ ਸੋਨਾਲੀਕਾ ਖੜਾ ਡੀ I ਸੱਤ ਸੌ ਪੰਤਾਲੀ ਆ ਤੇ ਦੋ ਹਜ਼ਾਰ ਬਾਰਾਂ ਮਾਡਲ ਆ ਮਿੱਤਰੋ, ਤੇ ਤਿੰਨ ਲੱਖ ਪਚਾਸੀ ਹਜ਼ਾਰ ਮੰਗ ਆ ਜੀ। ਟੌਪ ਮਾਡਲ ਆ, ਠੀਕ ਹੈ ਜੀ, ਚੈੱਕ ਕਰ। ਉਹ ਤੋਂ ਬਾਅਦ ਆਸ਼ਾ ਖੜਾ ਮਿੱਤਰੋ। ਆਸ਼ਾ ਕਹਿੰਦੇ ਕੰਮ ਕਰੇ ਖਾਸ਼ਾ। ਟਾਇਰ ਟੂਰ ਤੁਸੀਂ ਦੇਖ ਸਕਦੇ ਹੋ। ਦੋ ਹਜ਼ਾਰ ਤਿੰਨ ਮਾਡਲ ਆ, ਇੱਕ ਲੱਖ ਪੈਂਹਠ ਹਜ਼ਾਰ ਮੰਗ ਆ। ਫੇਰ ਆਸ਼ਾ ਖੜਾ ਚਾਰ ਸੌ ਪਚਾਸੀ ਵਾਲਾ, ਦੋ ਹਜ਼ਾਰ ਚੌਦਾਂ, ਤਿੰਨ ਲੱਖ ਸੱਤਰ ਹਜ਼ਾਰ ਰੁਪਈਆ ਮੰਗ ਆ ਗਈ, ਬਾਕੀ ਹੋ ਜੂਗਾ। ਟੌਪ ਮਾਡਲ ਆ, ਠੀਕ ਹੈ ਜੀ। ਉਹ ਤੋਂ ਬਾਅਦ ਦੋ ਹਜ਼ਾਰ ਪੰਦਰਾਂ, ਚਾਰ ਲੱਖ ਤਰੇਹਠ ਹਜ਼ਾਰ ਰੁਪਈਆ ਮੰਗ ਆ ਮਿੱਤਰੋ। ਸੋਨਾਲੀਕਾ ਸਾਢੇ ਸੱਤ ਸੌ। ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਵੀਹ ਮਾਡਲ ਆ ਮਿੱਤਰੋ, ਜਮਾਂ ਸਾਫ ਟਰੈਕਟਰ ਪਿਆ ਹਨਾ, ਤੇ ਛੇ ਲੱਖ ਪੈਂਹਠ ਹਜ਼ਾਰ ਰੁਪਈਆ, ਟੌਪ ਮਾਡਲ ਆ, ਚੈੱਕ ਕਰੋ। ਤੇ ਸੋਨਾਲੀਕਾ ਡੀ I ਪੈਂਤੀ, ਗਿਆਰਾਂ ਮਾਡਲ ਆ, ਤਿੰਨ ਲੱਖ ਪੰਦਰਾਂ ਹਜ਼ਾਰ ਰੁਪਈਆ ਮੰਗ ਮੰਗ ਆ ਬਾਈਆਂ ਦੀ। ਉਹ ਤੋਂ ਬਾਅਦ ਫਿਰ ਫਾਰਮ ਸੱਠ ਵਾਲਾ ਖੜਾ ਹੈਗਾ, ਠੀਕ ਹੈ ਜੀ, ਦੋ ਹਜ਼ਾਰ ਮਾਡਲ ਆ ਤੇ ਦੋ ਲੱਖ ਵੀਹ ਹਜ਼ਾਰ ਰੁਪਈਆ ਮੰਗ ਆ। ਟਾਇਰ ਟੂਰ ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਆ ਗਿਆ ਸਵਰਾਜ ਸੱਤ ਸੌ ਪੈਂਤੀ, ਸਤਾਸੀ ਮਾਡਲ, ਇੱਕ ਲੱਖ ਪੱਚੀ ਹਜ਼ਾਰ, ਪੰਜਾਬ ਨੰਬਰ ਹੈ, ਠੀਕ ਹੈ ਜੀ। ਚਾਰ ਸੌ ਪੰਤਾਲੀ ਪਾਵਰ ਟੈਕ ਦੋ ਹਜ਼ਾਰ ਨੌ, ਦੋ ਲੱਖ ਪੈਂਤੀ ਹਜ਼ਾਰ ਰੁਪਈਆ ਮੰਗ ਆ ਮਿੱਤਰੋ। ਉਸ ਤੋਂ ਬਾਅਦ ਆ ਗਿਆ ਫਾਰਮ ਟੈਕ ਸੱਠ ਦਾ, ਦੋ ਹਜ਼ਾਰ ਤੇਰਾਂ, ਚਾਰ ਲੱਖ ਰੁਪਈਆ ਮੰਗ ਆ। ਟਾਇਰ ਟੂਰ ਤੁਸੀਂ ਦੇਖ ਸਕਦੇ ਹੋ ਹਨਾ, ਟਾਇਰਾਂ ਦੀ ਕੁਆਲਿਟੀ ਦੇਖ ਸਕਦੇ ਹੋ, ਟਾਇਰ ਤੇ ਟਰੈਕਟਰ ਦਾ ਪੂਰਾ ਓਕੇ ਪਿਆ ਗਾ। ਸਵਰਾਜ ਸੱਤ ਸੌ ਚੌਵੀ, ਦੋ ਹਜ਼ਾਰ ਤੇਰਾਂ ਮਾਡਲ ਹੈ, ਦੋ ਲੱਖ ਪਚਾਸੀ ਹਜ਼ਾਰ ਰੁਪਈਆ ਮੰਗ ਹੈ, ਬਾਕੀ ਮੌਕੇ ਤੇ ਹੋ ਜੂ, ਠੀਕ ਹੈ ਜੀ। ਨੁਕਰਾ ਦੇਖੋ, ਛੱਤੀ ਤੀਹ ਨਿਊ ਹੋਲੈਂਡ, ਠੀਕ ਹੈ ਜੀ, ਦੋ ਹਜ਼ਾਰ ਤੇਰਾਂ ਮਾਡਲ ਹੈ ਤੇ ਚਾਰ ਲੱਖ ਨੱਬੇ ਹਜ਼ਾਰ ਰੁਪਈਆ ਮੰਗ ਹੈ, ਬਾਕੀ ਮੌਕੇ ਤੇ ਹੋ ਜੂ। ਫਾਰਮ ਟੈਕ ਸੱਠ ਦਾ ਦੋ ਹਜ਼ਾਰ ਛੇ ਮਾਡਲ ਹੈ, ਦੋ ਲੱਖ ਪਚਾਸੀ ਹਜ਼ਾਰ ਰੁਪਈਆ ਮੰਗ ਹੈ। ਉਹਤੋਂ ਬਾਅਦ ਟਰਾਲੀਆਂ ਆ ਗਈਆਂ ਹਨਾ, ਤੇ ਇੱਕ ਲੱਖ ਪੰਜ ਹਜ਼ਾਰ ਰੁਪਈਆ ਮੰਗ ਹੈ, ਬਾਹਠ ਹਜ਼ਾਰ ਰੁਪਈਆ ਮੰਗ ਹੈ, ਤੇ ਬਾਕੀ ਤੁਸੀਂ ਚੈੱਕ ਕਰ ਸਕਦੇ। ਟਰਾਲੀ ਦੀ ਬਾਹਠ ਹਜ਼ਾਰ ਰੁਪਈਆ ਮੰਗ ਹੈ ਮਿੱਤਰੋ। ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ ਚੈਨਲ ਨੂੰ ਜੀ। ਸਵਰਾਜ ਅੱਠ ਸੌ ਪਚਵੰਜਾ, ਠੀਕ ਹੈ ਜੀ, ਦੋ ਹਜ਼ਾਰ ਚੌਦਾਂ ਮਾਡਲ ਆ, ਚਾਰ ਲੱਖ ਪਚਵੰਜਾ ਹਜ਼ਾਰ ਰੁਪਈਆ ਮੰਗ ਹੈ। ਟਾਇਰ ਟੂਰ ਤੁਸੀਂ ਦੇਖ ਸਕਦੇ ਹੋ। ਦੋ ਸੌ ਇਕਤਾਲੀ ਡੀ I Massey, ਦੋ ਹਜ਼ਾਰ ਗਿਆਰਾਂ ਮਾਡਲ ਆ ਮਿੱਤਰੋ, ਤਿੰਨ ਲੱਖ ਪੰਦਰਾਂ ਹਜ਼ਾਰ ਰੁਪਈਆ ਬਾਈਆਂ ਦੀ ਮੰਗ ਹੈ ਤੇ ਟਰੈਕਟਰ ਦੀ ਚੈੱਕ ਕਰ ਸਕਦੇ ਹੋ, ਵਧੀਆ ਸਾਫ ਕੁਆਲਿਟੀ ਹੈ। ਟਾਇਰ ਟੂਰ ਤੁਸੀਂ ਦੇਖ ਸਕਦੇ ਹੋ। ਉਹ ਤੋਂ ਬਾਅਦ ਖੜਾ ਸੋਨਾਲੀਕਾ ਬਾਈ, ਦੋ ਹਜ਼ਾਰ ਵੀਹ ਮਾਡਲ ਹੈ, ਤਿੰਨ ਲੱਖ ਰੁਪਈਆ ਮੰਗ ਹੈ। ਟਾਇਰ ਟੂਰ ਤੁਸੀਂ ਦੇਖ ਸਕਦੇ ਹੋ, ਹਾਲਤ ਵੀ ਦੇਖ ਸਕਦੇ ਹੋ।
ਉਸ ਤੋਂ ਆ ਗਿਆ ਮਹਿੰਦਰਾ ਦੋ ਸੌ ਪੈਂਹਠ ਡੀ I ਹੈ ਨਾ, ਤੇ ਨੜਿਨਵੇਂ ਮਾਡਲ, ਇੱਕ ਲੱਖ ਚਾਲੀ ਹਜ਼ਾਰ ਰੁਪਈਆ ਮੰਗ ਹੈਗੀ। ਟਾਇਰ ਟੂਰ ਤੁਸੀਂ ਦੇਖ ਸਕਦੇ ਹੋ, ਟਾਇਰ ਤਾਂ ਖਤਮ ਹੀ। ਵੀਡੀਓ ਲਾਈਕ ਸ਼ੇਅਰ ਕਰੋ, ਕਮੈਂਟ ਕਰ ਦਿਆ ਕਰੋ ਬਾਈ, ਕਿਵੇਂ ਦੀਆਂ ਵੀਡੀਓ ਲੱਗਦੀਆਂ ਤੁਹਾਨੂੰ ਸਾਰਿਆਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਹੈ ਨਾ। ਤੇ ਆਸ਼ਾ ਕੰਮ ਕਰੇ ਖਾਸ਼ਾ, ਫਿਰ ਉਹੀ ਗੱਲ। ਚੁਰਾਨਵੇਂ ਮਾਡਲ, ਰੇਟ ਇੱਕ ਲੱਖ ਬਾਈ ਹਜ਼ਾਰ ਰੁਪਈਆ। ਸੋਨਾਲੀਕਾ ਖੜਾ ਸੱਤ ਸੌ ਪੰਜਾਹ ਵਾਲਾ, ਦੋ ਹਜ਼ਾਰ ਨੌ ਮਾਡਲ, ਤਿੰਨ ਲੱਖ ਪੰਦਰਾਂ ਹਜ਼ਾਰ ਰੁਪਈਆ ਮੰਗਿਆ। ਟਾਇਰ ਟੂਰ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਬਈ। ਤੇ ਇੱਕ ਆਹ ਦੇਖੋ, ਠੀਕ ਹੈ ਜੀ, ਸੇਮ ਗ੍ਰਿਪਸ ਪੰਜ ਸੌ ਤਿੰਨ, ਤੇ ਮੈਂ ਵੀ ਪਹਿਲੀ ਵਾਰੀ ਦੇਖਿਆ। ਇੱਕ ਲੱਖ ਸੱਤਰ ਹਜ਼ਾਰ ਮੰਗ ਮੰਗੀ ਜਾਂਦਾ ਬਾਈ, ਤੇ ਮਾਡਲ ਨਹੀਂ ਦੇਖ ਰਿਹਾ, ਨੌ ਮਾਡਲ ਆ ਮੈਨੂੰ ਲੱਗਦਾ। ਸੋਨਾਲੀਕਾ ਡੀ I ਸੱਤ ਸੌ ਤੀਹ, ਠੀਕ ਹੈ ਜੀ, ਤੇ ਦੋ ਹਜ਼ਾਰ ਦਸ ਮਾਡਲ, ਦੋ ਲੱਖ ਪੰਦਰਾਂ ਹਜ਼ਾਰ ਰੁਪਏ ਮੰਗ ਹੈ। ਆਵਾਜ਼ ਚੈੱਕ ਕਰ ਸਕਦੇ ਹੋ। ਉਹਦੇ ਬਾਅਦ ਖੜਾ ਮਹਿੰਦਰਾ ਦੋ ਸੌ ਪਚੱਤਰ, ਠੀਕ ਹੈ ਜੀ, ਅਠਾਨਵੇਂ ਮਾਡਲ ਹੈ, ਇੱਕ ਲੱਖ ਸੱਤਰ ਹਜ਼ਾਰ ਰੁਪਏ ਮੰਗ ਹੈ। ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਦਸ ਮਾਡਲ ਹੈ, ਤਿੰਨ ਲੱਖ ਦਸ ਹਜ਼ਾਰ ਰੁਪਇਆ। ਤੇ ਇੱਥੇ ਸੜਕ ਤੇ ਖੜਾ ਰੱਖਿਆ ਇੱਕ ਨੁਕਰਾ ਫਾਰਮ ਪੈਂਹਠ ਦਾ, ਤੇ ਦੋ ਹਜ਼ਾਰ ਗਿਆਰਾਂ, ਤਿੰਨ ਲੱਖ, ਦੋ ਹਜ਼ਾਰ ਗਿਆਰਾਂ, ਦੋ ਤਿੰਨ ਪੈਂਹਠ ਲੈ ਕੇ ਆਇਆ, ਚੈੱਕ ਕਰ ਲਓ। ਠੀਕ ਹੈ। ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ ਜਿਹੜੇ ਬੰਦੇ ਨੂੰ ਵੀਡੀਓ ਆਪਾਂ ਨੂੰ ਕਿਵੇਂ ਲੱਗੀ ਹੈ ਨਾ, ਤੇ ਕਿਹੜੇ ਕਿਹੜੇ ਬੰਦੇ ਤਲਵੰਡੀ ਸਾਬੋ ਪਹੁੰਚਦੇ ਆ, ਉਹ ਵੀ ਮੈਸੇਜ ਕਰਕੇ ਜ਼ਰੂਰ ਦੱਸਿਓ ਹਨਾ, ਕਮੈਂਟ ਕਰਕੇ ਵੀ ਕਿਹੜੇ ਕਿਹੜੇ ਆਏ ਹੋਏ ਆ ਜਾਂ ਕਿਹੜੇ ਕਿਹੜੇ ਆਉਂਦੇ ਆ। ਧੰਨਵਾਦ ਮਿੱਤਰੋ ਸਾਰਿਆਂ ਦਾ। ਸਵਰਾਜ ਸੱਤ ਸੌ ਪੈਂਤੀ ਸਵਰਾਜ ਹੈ, ਦੋ ਹਜ਼ਾਰ ਇੱਕ ਮਾਡਲ ਹੈ, ਇੱਕ ਲੱਖ ਨੱਬੇ ਹਜ਼ਾਰ ਰੁਪਈਆ ਮੰਗ ਹੈ। ਟਾਇਰ ਟੂਰ ਤੁਸੀਂ ਦੇਖ ਸਕਦੇ ਹੋ, ਠੀਕ ਹੈ, ਬੈਟਰੀ ਓਪਨ ਹੀ ਪਈ ਹੈ, ਚੈੱਕ ਕਰ ਲਓ, ਟਾਇਰ ਟੂਰ ਦੇਖ ਲਓ। ਤੇ ਉਸ ਤੋਂ ਬਾਅਦ ਆ ਗਿਆ ਮਹਿੰਦਰਾ ਦਾ ਦੋ ਸੌ ਪੈਂਤੀ ਡੀ I, ਠੀਕ ਹੈ ਜੀ, ਟਾਇਰ ਟੂਰ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ, ਦੋ ਹਜ਼ਾਰ ਨੌ ਮਾਡਲ ਹੈ, ਇੱਕ ਲੱਖ ਡੇਢ ਲੱਖ ਰੁਪਈਆ ਮੰਗ ਹੈ ਜੀ। ਸਵਰਾਜ ਸੱਤ ਸੌ ਪੈਂਤੀ ਚੈੱਕ ਕਰੋ, ਸਿੱਧੂ ਮੂਸੇਵਾਲਾ ਚੈੱਕ ਕਰੋ, ਤੇ ਦੋ ਹਜ਼ਾਰ ਇੱਕ ਮਾਡਲ ਆ, ਦੋ ਲੱਖ ਰੁਪਈਆ ਮੰਗ ਹੈ, ਪੰਜਾਬ ਨੰਬਰ ਹੈ ਨਾ, ਮਹਿੰਦਰਾ ਦੋ ਸੌ ਪੈਂਹਠ। ਇਹਦੀ ਵੀ ਕੀਮਤ ਹੈਗੀ ਆ ਦੋ ਹਜ਼ਾਰ ਛੇ, ਦੋ ਲੱਖ ਵੀਹ ਹਜ਼ਾਰ ਰੁਪਏ। ਉਹ ਤੋਂ ਬਾਅਦ ਫਾਰਮ ਟਰੈਕ ਸੱਠ ਦਾ ਆ ਗਿਆ, ਦੋ ਹਜ਼ਾਰ ਅੱਠ ਮਾਡਲ, ਦੋ ਲੱਖ ਬਾਹਠ ਹਜ਼ਾਰ ਰੁਪਏ ਦੀ ਮੰਗ ਹੈ, ਠੀਕ ਹੈ ਜੀ। ਤੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਮਿੱਤਰੋ, ਸਬਸਕ੍ਰਾਈਬ ਕਰ ਦਿਆ ਕਰੋ। ਬਾਬਾ ਕਹਿੰਦਾ ਡੋਲੇ ਕਿਉਂ ਦਿਖਾਈ ਜਾਂਦਾ, ਵੀਡੀਓ ਬਣੀ। ਛੱਤੀ ਸੌ ਨਿਊ ਹੋਲੈਂਡ ਆ ਮਿੱਤਰੋ, ਦੋ ਹਜ਼ਾਰ ਨੌ ਮਾਡਲ, ਦੋ ਲੱਖ ਨੱਬੇ ਹਜ਼ਾਰ ਰੁਪਏ ਦੀ ਮੰਗ ਹੈ, ਠੀਕ ਹੈ।